ਬਠਿੰਡਾ 'ਚ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ 'ਚ ਇੱਕ ਵਿਅਕਤੀ ਖਿਲਾਫ ਮਾਮਲਾ ਦਰਜ। ਬਠਿੰਡਾ ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ 'ਚ ਲਿਆ। ਮੁਲਜ਼ਮ ਕੋਲੋਂ ਦੋ ਮੋਬਾਈਲ ਫੋਨ ਵੀ ਬਰਾਮਦ। ਫਿਰੋਜ਼ਪੁਰ 'ਚ ਪਾਕਿਸਤਾਨੀ ਡਰੋਨ ਕਾਰਨ ਲੱਗੀ ਅੱਗ 'ਚ ਝੁਲਸਣ ਕਾਰਨ ਮਹਿਲਾ ਦੀ ਮੌਤ। ਹਸਪਤਾਲ 'ਚ ਇਲਾਜ ਦੌਰਾਨ ਤੋੜਿਆ ਦਮ। ਨੌਂ ਮਈ ਨੂੰ ਘਰ ਤੇ ਡਿੱਗਿਆ ਸੀ ਪਾਕਿਸਤਾਨੀ ਡਰੋਨ। ਫਿਰੋਜ਼ਪੁਰ 'ਚ ਪਾਕਿਸਤਾਨੀ ਡਰੋਨ ਹਮਲੇ ਦੇ ਪੀੜਤ ਪਰਿਵਾਰ ਲਈ ਮੁਆਵਜ਼ੇ ਦਾ ਐਲਾਨ। ਮ੍ਰਿਤਕ ਮਹਿਲਾ ਦੇ ਪਰਿਵਾਰ ਨੂੰ ਮਿਲੇਗੀ ਪੰਜ ਲੱਖ ਰੁਪਏ ਦੀ ਆਰਥਿਕ ਮਦਦ। ਨੌਂ ਮਈ ਘਰ ਤੇ ਡਰੋਨ ਡਿੱਗਣ ਕਾਰਨ ਝੁਲਸੇ ਸਨ ਤਿੰਨ ਮੈਂਬਰ। ਬਰਨਾਲਾ 'ਚ ਦਿਨ ਚੜ੍ਹਦੇ ਹੀ ਪੁਲਿਸ ਤੇ ਗੈਂਗਸਟਰ ਵਿਚਾਲੇ ਮੁੱਠਭੇੜ। ਪੈਰ 'ਚ ਗੋਲੀ ਮਾਰ ਕੇ ਪੁਲਿਸ ਨੇ ਭਗੌੜਾ ਗੈਂਗਸਟਰ ਲਵਪ੍ਰੀਤ ਉਰਫ ਜੈਂਡੋ ਨੂੰ ਕੀਤਾ ਗ੍ਰਿਫਤਾਰ। ਗੈਂਗਸਟਰ ਖਿਲਾਫ ਹੱਤਿਆ, ਜਬਰਨ ਵਸੂਲੀ ਦੇ ਕਈ ਮਾਮਲੇ ਨੇ ਦਰਜ। ਮੋਗਾ 'ਚ ਪਤੀ ਵੱਲੋਂ ਪਤਨੀ ਦਾ ਕਤਲ, ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਇਆ ਮੁਲਜ਼ਮ ਪਤੀ। ਗੁਰਦਾਸਪੁਰ ਦੇ ਪਿੰਡ ਨਾਸਰਕੇ 'ਚ ਮੌਜੂਦਾ ਸਰਪੰਚ ਤੇ ਚੱਲੀਆਂ ਗੋਲੀਆਂ। ਬਲੈਕਆਊਟ ਲਈ ਲਾਈਟਾਂ ਬੰਦ ਕਰਾਉਣ ਨੂੰ ਲੈ ਕੇ ਪਿੰਡ ਦੇ ਲੋਕਾਂ ਨਾਲ ਹੋਈ ਸੀ ਤਕਰਾਰ। ਬਹਿਸ ਤੋਂ ਬਾਅਦ ਸਰਪੰਚ ਅਤੇ ਸਾਥੀ ਤੇ ਕੀਤੀ ਫਾਇਰਿੰਗ। ਸਮਰਾਲਾ ਦੀ ਅੰਬੇਦਕਰ ਕਲੋਨੀ 'ਚ ਗਲੀ ਬਣਾਉਣ ਨੂੰ ਲੈ ਕੇ ਭਿੜੀਆਂ ਦੋ ਧਿਰਾਂ, ਕਿਰਪਾਨਾਂ ਗੰਡਾਸਿਆਂ ਨਾਲ ਇੱਕ ਦੂਜੇ ਤੇ ਕੀਤਾ ਹਮਲਾ, ਵੀਹ ਤੋਂ ਬਾਈ ਲੋਕ ਜ਼ਖਮੀ। ਦਿੱਲੀ ਦੇ ਸੀਮਾਪੁਰੀ ਇਲਾਕੇ 'ਚ ਮਹਿਲਾ ਦਾ ਬੈਗ ਖੋਹ ਕੇ ਭੱਜਿਆ ਲੁਟੇਰਾ। ਪੁਲਿਸ ਦੇ ਰੋਕਣ ਤੇ ਲੁਟੇਰੇ ਨੇ ਕੀਤੀ ਫਾਇਰਿੰਗ। ਆਸ-ਪਾਸ ਦੇ ਲੋਕਾਂ ਨੇ ਕਾਬੂ ਕਰਕੇ ਕੀਤਾ ਪੁਲਿਸ ਦੇ ਹਵਾਲੇ। ਮੋਹਾਲੀ ਦੇ ਇੰਡਸਟਰੀਅਲ ਏਰੀਆ 'ਚ ਪਿਓ ਪੁੱਤ ਤੇ ਚੱਲੀਆਂ ਗੋਲੀਆਂ। ਪਲਾਟ ਖਾਲੀ ਕਰਵਾਉਣ ਨੂੰ ਲੈ ਕੇ ਹੋਈ ਸੀ ਤਕਰਾਰ। ਛੇ ਲੋਕਾਂ ਖਿਲਾਫ ਮਾਮਲਾ ਦਰਜ, ਤਿੰਨ ਗ੍ਰਿਫਤਾਰ। ਲੁਧਿਆਣਾ 'ਚ ਆਰਮੀ ਕੈਂਪ ਦੇ ਸਾਹਮਣੇ ਵਾਪਰਿਆ ਵੱਡਾ ਹਾਦਸਾ। ਛੋਟੇ ਹਾਥੀ ਤੇ ਕਾਰ ਦੀ ਹੋਈ ਭਿਆਨਕ ਟੱਕਰ। ਹਾਦਸੇ 'ਚ ਪੰਜ ਲੋਕ ਹੋਏ ਜ਼ਖਮੀ। ਆਰਮੀ ਦੇ ਜਵਾਨਾਂ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। ਖੰਨਾ ਦੇ ਪਿੰਡ ਰੋਹਣੋ ਕਲਾਂ 'ਚ ਸਰਕਾਰੀ ਸਕੂਲ 'ਚ ਚੋਰੀ। ਕੰਧ ਟੱਪ ਕੇ ਸਕੂਲ 'ਚ ਚੋਰੀ ਕਰਦੇ ਦੇਖੇ ਤਿੰਨ ਨੌਜਵਾਨ। ਮਿਡ ਡੇ ਮੀਲ ਵਰਕਰ ਦਾ ਪਤੀ ਦੱਸਿਆ ਜਾ ਰਿਹਾ ਚੋਰ। ਲੁਧਿਆਣਾ ਸਿਵਲ ਹਸਪਤਾਲ ਦੀ ਬਣ ਰਹੀ ਨਵੀਂ ਇਮਾਰਤ 'ਚ ਦਿਖਿਆ ਅਜਗਰ, ਲੋਕਾਂ 'ਚ ਦਹਿਸ਼ਤ ਦਾ ਮਾਹੌਲ। ਫਗਵਾੜਾ 'ਚ ਮੰਤਰੀ ਰਵਜੋਤ ਸਿੰਘ ਨੇ ਕੀਤਾ ਅਚਨਚੇਤ ਦੌਰਾ। ਸ਼ਹਿਰ ਦੀ ਸਫਾਈ ਨੂੰ ਲੈ ਕੇ ਅਧਿਕਾਰੀਆਂ ਨੂੰ ਦਿੱਤੀ ਨਸੀਹਤ। ਸ਼ਹਿਰ ਦੇ ਬਾਕੀ ਪ੍ਰੋਜੈਕਟਾਂ ਦਾ ਵੀ ਲਿਆ ਜਾਇਜ਼ਾ। ਬਠਿੰਡਾ 'ਚ ਵੱਖ-ਵੱਖ ਪਿੰਡਾਂ 'ਚ ਕਿਸਾਨਾਂ ਵੱਲੋਂ ਅਮਨ ਮੋਰਚਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੱਢਿਆ ਗਿਆ ਮਾਰਚ। ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਜੰਗਬੰਦੀ ਤੇ ਕਾਇਮ ਰਹਿਣ ਦੀ ਕੀਤੀ ਅਪੀਲ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਲੋਹੜ ਖੱਡ ਗੇਟਾਂ ਤੇ ਧਰਨੇ 'ਚ ਹੋਏ ਸ਼ਾਮਲ। ਕਿਹਾ, ਪੰਜਾਬ ਕੋਲ ਵਾਧੂ ਪਾਣੀ ਨਹੀਂ, ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ ਪੰਜਾਬ ਦਾ ਪਾਣੀ। ਪੰਜਾਬ ਸਰਕਾਰ ਖੁਦ ਕਰੇਗੀ ਪਾਣੀ।